ਮੇਰੇ ਫਾਦਰ ਸਾਹਿਬ ਬੈਂਡ ਮਾਸਟਰ ਸੀਗੇ। ਸਾਡੀ ਬੈਂਡ ਦੀ ਦੁਕਾਨ ਆ, ਸੁਦਰਸ਼ਨ ਬੈਂਡ ਨਾਮ ਆ।
ਮੈਂ ਦੇਖਿਆ ਸਾਹਮਣੇ ਬੈਂਡ ਵਾਲੀ, ਉਹ ਮੇਰੇ ਖਿਆਲ
ਹਾਂ, ਉਹ ਅਜੇ ਵੀ ਸਾਡਾ ਉਹ ਕੰਮ ਜਿਹੜਾ ਆ ਉਹ ਚੱਲਦਾ ਆ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਹੁਣ ਕੌਣ ਸੰਭਾਲਦਾ ਫਿਰ, ਤੁਸੀਂ ਜਾਂ ਕਿਵੇਂ?
ਛੋਟੇ ਬ੍ਰਦਰ ਸੰਭਾਲਦੇ ਨੇ।
ਛੋਟੇ ਬ੍ਰਦਰ। ਜੀ।
ਸੋ ਉਹਨਾਂ ਨੇ ਕਾਫੀ ਨਾਮਨਾ ਖੱਟਿਆ ਸੀਗਾ ਬੈਂਡ ਦੇ ਕੰਮ ਦੇ ਵਿੱਚ ਔਰ ਬੜੀ ਮਿਹਨਤ ਕਰਦੇ ਸੀਗੇ। ਸੋ 98 ਦੇ ਵਿੱਚ ਉਹ ਐਕਸਪਾਇਰ ਹੋ ਗਏ।
ਅੱਛਾ।
ਅਸੀਂ ਸੱਤ ਭੈਣ ਭਰਾ ਹਾਂ। ਸੋ ਉਦੋਂ ਕਾਫੀ ਸਾਡੇ ਪਰਿਵਾਰ ਦੇ ਉੱਤੇ ਜਿਹੜਾ ਸੀਗਾ ਭਾਰ ਟੁੱਟਿਆ ਇੱਕ ਤਰ੍ਹਾਂ ਦਾ, ਕਿਉਂਕਿ ਜ਼ਿੰਮੇਵਾਰੀਆਂ ਸਾਰੀਆਂ ਇੱਕਦਮ ਸ਼ਿਫਟ ਹੋ ਗਈਆਂ।
ਹੂੰ ਹੂੰ
ਸੋ ਉਸ ਵੇਲੇ ਤਾਂ ਐਵੇਂ ਲੱਗਦਾ ਸੀਗਾ ਜਿਵੇਂ ਇੱਕ ਵਾਰੀ ਦੁਨੀਆ ਜਿਹੜੀ ਆ ਉਹ ਖਤਮ ਹੋ ਗਈ।
ਹੂੰ
ਪਰ ਮਦਰ ਸਾਡੇ ਬਹੁਤ ਮਿਹਨਤੀ ਸੀਗੇ, ਬੜਾ ਧਾਰਮਿਕ ਵਿਚਾਰਾਂ ਵਾਲੇ ਨੇ। ਅਜੇ ਵੀ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾਂਦੇ ਨੇ ਮੱਥਾ ਟੇਕਣ।
ਬਹੁਤ ਖੂਬ।
ਸੋ ਇਹਨਾਂ ਦੇ ਆਸ਼ੀਰਵਾਦ ਸਦਕਾ ਸਾਰਾ ਕੁਝ ਸਹੀ ਚੱਲਦਾ ਰਿਹਾ ਔਰ ਪਰਿਵਾਰ ਜਿਹੜਾ ਉੱਭਰ ਗਿਆ।
ਤੁਹਾਡੇ ਬ੍ਰਦਰ ਨਾਲ ਮੈਂ ਗੱਲ ਕਰਦਾ, ਤੁਸੀਂ ਸੁਦਰਸ਼ਨ ਬੈਂਡ ਨੂੰ ਅੱਗੇ ਲੈ ਕੇ ਚੱਲ ਰਹੇ ਹੋ ਭਾਈ ਸਾਹਿਬ। ਸਮਾਜਿਕ ਤੌਰ ਤੇ ਬੜੀਆਂ ਚੀਜ਼ਾਂ ਨੂੰ ਫੇਸ ਕਰਨਾ ਪੈਂਦਾ। ਜਦੋਂ ਗੁਰਬਤ ਦਾ ਸਮਾਂ ਹੁੰਦਾ, ਬੰਦਾ ਕਹਿੰਦਾ ਠੀਕ ਹੈ, ਚੰਗੀ ਗੱਲ ਆ, ਕੰਮ ਕਰਦੇ ਆ, ਮਿਹਨਤ ਕਰਕੇ ਖਾਂਦੇ ਆ। ਹੁਣ ਜਦੋਂ ਭਰਾ ਮੰਤਰੀ ਹੋਵੇ ਤੇ ਦੂਜੇ ਭਰਾ ਦਾ ਬੈਂਡ ਦਾ ਕੰਮ ਹੋਵੇ, ਸਮਾਜਿਕ ਤੌਰ ਤੇ ਕੋਈ ਟੀਕਾ ਟਿੱਪਣੀ ਹੁੰਦੀ ਹੈ, ਯਾਰ ਭਰਾ ਤੇਰਾ ਮੰਤਰੀ ਆ, ਤੂੰ ਬੈਂਡ ਦਾ ਕੰਮ ਕਰ ਰਿਹਾ?
ਨਹੀਂ ਸਰ, ਕੋਈ ਇਹੋ ਜਿਹੀ ਟਿੱਪਣੀ ਨਹੀਂ ਹੁੰਦੀ।
ਹੂੰ
ਆਪਣਾ ਰੁਜ਼ਗਾਰ ਆ, ਕਰ ਰਹੇ ਹਾਂ, ਵਧੀਆ ਤਰੀਕੇ ਨਾਲ ਚਲਾ ਰਹੇ ਹਾਂ ਉਹਨੂੰ।
ਹੂੰ
ਕੋਈ ਇਸ ਦੀ ਟਿੱਪਣੀ ਕੋਈ ਨਹੀਂ ਕਦੀ ਕਿਸੇ ਨੇ ਕੀਤੀ ਸਾਡੇ 'ਤੇ।
ਤੁਹਾਡੀ ਕੋਈ ਭਰਾ ਤੋਂ ਕਦੀ ਐਕਸਪੈਕਟੇਸ਼ਨ ਜਾਂ ਸ਼ਿਕਵਾ ਰਿਹਾ?
ਨਹੀਂ ਸਰ, ਕੋਈ ਸਿੱਕਾ ਨਹੀਂ ਰਿਹਾ ਜੀ।
ਹੂੰ
ਸਾਡੇ ਨਾ ਫਾਦਰ ਦੀ ਜਦੋਂ ਡੈਥ ਹੋਈ ਸੀ ਨਾ ਜੀ, ਅਸੀਂ ਸੱਤ ਭੈਣ ਭਰਾ ਸੀ ਅਤੇ ਉਦੋਂ ਮੰਤਰੀ ਸਾਹਿਬ ਨੇ ਦੱਸਿਆ ਵੀ ਤੁਹਾਨੂੰ ਬਹੁਤ ਸਾਡੇ 'ਤੇ ਭਾਰ ਡਿੱਗ ਪਿਆ ਸੀ।
ਹੂੰ ਹੂੰ
ਸਾਨੂੰ ਸੱਤਾਂ ਨੂੰ ਗਲ ਵੱਖਰੀ ਲੈ ਕੇ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਅੱਜ ਆਪਣੇ ਫਾਦਰ ਸਾਹਿਬ ਦੀ ਸਾਡੇ ਡੈਥ ਹੋ ਗਈ।
ਹੂੰ
ਸਾਨੂੰ ਉਸ ਟਾਈਮ 'ਤੇ ਕਿਹਾ ਸੀ ਵੀ ਆਪਾਂ ਸ਼ੇਰ ਬਣਨਾ, ਆਪਾਂ ਸ਼ੇਰ ਬਣਨਾ, ਸ਼ੇਰ ਬਣ ਕੇ ਆਪਾਂ ਪਬਲਿਕ ਦੇ ਵਿੱਚ ਦਿਖਾਉਣਾ ਵੀ ਆਪਾਂ ਦੁਨੀਆ ਨੂੰ ਦਿਖਾਉਣਾ ਵੀ ਆਪਾਂ ਕੁਛ ਬਣ ਕੇ ਦੇਖਿਆ।
ਅੱਛਾ। ਹੂੰ
ਉਹ ਲੀਹ ਦੇ ਉੱਤੇ ਚੱਲਦੇ ਹੋਏ ਅਸੀਂ ਆਪਣਾ ਬੈਂਡ ਦਾ ਕੰਮ ਕਰ ਰਹੇ ਹਾਂ, ਬਹੁਤ ਤਰੀਕੇ ਨਾਲ, ਵਧੀਆ ਸੋਹਣੇ ਤਰੀਕੇ ਨਾਲ ਚੱਲ ਰਿਹਾ ਜੀ ਸਾਡਾ ਕੰਮ।
ਮੰਤਰੀ ਸਾਹਿਬ ਦੀ ਪਰਿਵਾਰਕ ਤੌਰ ਤੇ ਤੁਹਾਨੂੰ ਸਪੋਰਟ ਕਿਵੇਂ ਆ?
ਬਹੁਤ ਵਧੀਆ ਜੀ, ਇੱਕ ਫਾਦਰ ਵਾਲੀ ਸਪੋਰਟ।
ਜੋ ਫਾਦਰ ਸਾਹਿਬ ਸਾਡੇ ਸੀ, ਉਸ ਤੋਂ ਬਾਅਦ ਮੰਤਰੀ ਸਾਹਿਬ ਨੇ ਸਾਡੀ ਸਾਰੀ ਜ਼ਿੰਮੇਵਾਰੀ ਚੁੱਕ ਕੇ ਸਾਡਾ ਕੰਮ ਸਾਰਾ ਕੀਤਾ।
ਜੀ ਭੈਣ ਜੀ, ਤੁਸੀਂ ਕੀ ਮਹਿਸੂਸ ਕਰਦੇ ਹੋ ਬਤੌਰ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ?
ਬਹੁਤ ਅਸੀਂ ਭਾਜੀ ਉਹਨਾਂ ਨਾਲ ਸਾਡੀ 2006 ਚ ਮੈਰਿਜ ਹੋਈ। ਭਾਜੀ ਉਹਨਾਂ ਨੇ ਬਹੁਤ ਪਿਓ ਵਾਲਾ ਦਰਜਾ ਦਿੱਤਾ ਉਦੋਂ ਦੇ।
ਜੀ।
ਹਾਂਜੀ।
ਤੁਸੀਂ ਭੈਣ ਜੀ ਕੀ ਕਹੋਗੇ?
ਹਾਂਜੀ।
ਕਿਸ ਤਰ੍ਹਾਂ ਲੱਗਦਾ ਤੁਹਾਨੂੰ ਪਰਿਵਾਰ ਦੇ ਵਿੱਚ ਕੋਈ ਵੱਡੇ ਅਹੁਦੇ ਤੇ ਪਹੁੰਚੇ?
ਹਾਂਜੀ, ਬਹੁਤ ਵਧੀਆ ਲੱਗਦਾ ਹੈ।
ਜੀ, ਇਹ ਬੱਚਿਆਂ ਦੇ ਬਾਰੇ ਮੈਨੂੰ ਦੱਸ ਦਿਓ ਜੀ, ਕੌਣ ਕੌਣ?
ਇਹ ਬੇਟੀ ਹੈ ਜੀ ਮੇਰੀ ਪਰਮਜੀਤ ਕੌਰ।
ਠੀਕ ਹੈ। ਇਹ ਤਾਂ ਮੁਹਾਂਦਰਾ ਤੁਹਾਡੇ ਤੇ ਆ।
ਹਾਂਜੀ ਹਾਂਜੀ।
ਅੱਛਾ, ਕਹਿੰਦੇ ਹੁੰਦੇ ਆ ਵੀ ਬੇਟੀ ਦਾ ਜਿਹੜੀ ਮੁਹੱਬਤ ਹੈ ਉਹ ਆਪਣੇ ਬਾਪ ਦੇ ਨਾਲ ਮਾਂ ਤੋਂ ਵਧੇਰੇ ਹੁੰਦੀ ਹੈ। ਤੁਹਾਡੀ ਪਿਤਾ ਦੇ ਨਾਲ ਟਿਊਨਿੰਗ ਕਿਸ ਤਰ੍ਹਾਂ ਦੀ ਹੈ?
ਬਹੁਤ ਵਧੀਆ, ਬਹੁਤ। ਜਿੱਦਾਂ ਹਰ ਬੇਟੀ ਦਾ ਆਪਣੇ ਪਾਪਾ ਨਾਲ ਜ਼ਿਆਦਾ ਹੁੰਦਾ, ਮੈਨੂੰ ਵੀ ਸ਼ੁਰੂ ਤੋਂ ਆਪਣੇ ਪਾਪਾ ਨਾਲ ਸਭ ਤੋਂ ਜ਼ਿਆਦਾ ਅਟੈਚਮੈਂਟ ਆ।
ਉਹਦਾ ਨਾਮ ਕੀ ਆ ਉਹਦਾ ਛੋਟੀ ਸੋਨੀ ਦੀ ਗੁੜੀਆ ਦਾ?
ਹਮੇਸ਼ਾ ਤੋਂ ਹੀ ਮੈਨੂੰ ਇੱਦਾਂ ਫੀਲ ਹੁੰਦਾ ਰਿਹਾ ਕਿ ਜਦੋਂ ਵੀ ਮੇਰੇ ਪਾਪਾ ਮੇਰੇ ਨਾਲ ਆ, ਮੈਨੂੰ ਕਿਸੇ ਚੀਜ਼ ਦੀ, ਕਿਸੇ ਵੀ ਗੱਲ ਦੀ ਮਤਲਬ ਕਦੀ ਡਰ ਮਹਿਸੂਸ ਨਹੀਂ ਹੋਇਆ। ਅਤੇ ਮੈਂ ਇਹੀ ਸੋਚ ਰਹੀ ਹਾਂ ਕਿ ਹੁਣ ਪੰਜਾਬ ਦੇ ਲੋਕ ਵੀ ਇੱਦਾਂ ਹੀ ਨੇ, ਜਦੋਂ ਤੱਕ ਇੱਦਾਂ ਦੇ ਲੀਡਰ ਉਹਨਾਂ ਕੋਲ ਆ, ਉਹਨਾਂ ਨੂੰ ਕਿਤੋਂ ਕਿਸੇ ਚੀਜ਼ ਤੋਂ ਵੀ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ।
ਤੁਸੀਂ ਯੂਥ ਹੋ ਤੇ ਸੋਸ਼ਲ ਮੀਡੀਆ ਤੇ ਐਕਟਿਵ ਹੋਵੋਗੇ। ਆਮ ਆਦਮੀ ਪਾਰਟੀ ਨੂੰ, ਤੁਹਾਡੇ ਪਾਪਾ ਨੂੰ, ਲੀਡਰਾਂ ਨੂੰ, ਸੀਐਮ ਨੂੰ ਟਰੋਲ ਕੀਤਾ ਜਾਂਦਾ, ਫਿਰ ਉਦੋਂ ਕਿਵੇਂ ਮਹਿਸੂਸ ਕਰਦੇ ਹੋ ਜਾਂ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਟਰੋਲਿੰਗ, ਜਿੱਥੇ ਐਪਰੀਸੀਏਸ਼ਨ ਆ ਉੱਥੇ ਟਰੋਲਿੰਗ ਵੀ ਹੋਏਗੀ। ਅਸੀਂ ਇੰਨਾ ਕਿਤੇ ਦਿਲ 'ਤੇ ਲਈਦਾ ਹੀ ਨਹੀਂ ਇੰਨੀਆਂ ਚੀਜ਼ਾਂ ਨੂੰ, ਬਸ ਠੀਕ ਹੈ, ਜ਼ਿਆਦਾ ਸੋਚੀਦਾ ਹੀ ਨਹੀਂ ਇਸ ਚੀਜ਼ ਬਾਰੇ।
ਕੀ ਬਣਨਾ ਚਾਹੁੰਦੇ ਹੋ?
Civil servant.
ਠੀਕ ਹੈ। ਇਹ ਬੱਚੇ ਕੌਣ ਨੇ ਜੀ?
ਇਹ ਭਤੀਜੀ ਆ ਪ੍ਰਿਆਦੀਪ ਕੌਰ, ਸਹਿਜ ਛੋਟੇ ਬ੍ਰਦਰ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਮੇਰੇ ਤੋਂ ਛੋਟਾ ਜਿਹੜਾ ਸੀਗਾ ਉਹਦੀ ਆ, ਉਹ ਨੂਰ।
ਜੀ, ਇਹ ਭਤੀਜਾ ਤੁਹਾਡਾ?
ਇਹ ਭਤੀਜਾ।
ਠੀਕ ਹੈ ਜੀ।